ਕਿਸਾਨਾਂ ਜਥੇਬੰਦੀਆਂ ਨੇ ਭਾਜਪਾ ਉਮੀਦਵਾਰ ਦੇ ਖਿਲਾਫ ਪਿੰਡਾਂ ਵਿੱਚ ਲਗਾਏ ਪੋਸਟਰ। ਕਿਸਾਨ ਮਜ਼ਦੂਰ ਸੰਗਠਨ ਕਮੇਟੀ ਨਾਲ ਸੰਬੰਧਿਤ ਕਿਸਾਨਾਂ ਨੇ ਗੁਰਦਾਸਪੁਰ ਦੇ ਪਿੰਡ ਪੈਣੀ মিয়া ਖਾਂ ਵਿਖੇ ਭਾਜਪਾ ਦਾ ਵਿਰੋਧ ਕਰਦੇ ਹੋਏ ਪਿੰਡਾਂ ਅੰਦਰ ਭਾਜਪਾ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਹਨ। ਕਿਸਾਨਾਂ ਅਗੂਯਾ ਦਾ ਕਹਿਣਾ ਹੈ ਕਿ ਭਾਜਪਾ ਉਮੀਦਵਾਰਾ ਦਾ ਹਰ ਪਿੰਡ ਵਿੱਚ ਵਿਰੋਧ ਕੀਤਾ ਜਾਵੇਗਾ। ਕਿਸਾਨਾਂ ਵੱਲੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਪੈਣੀ মিয়া ਖਾਂ ਤੋਂ ਪੋਸਟਰ ਲਗਾਉਣ ਦੀ ਇਸ ਭਾਜਪਾ ਵਿਰੋਧੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸ ਮੌਕੇ ਕਿਸਾਨਾ ਨੇ ਕਿਹਾ ਕਿ ਭਾਜਪਾ ਦੇ ਗੁਰਦਾਸਵਰ ਤੋਂ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਪਿੰਡ-ਪਿੰਡ ਜਾ ਕੇ ਵਿਰੋਧ ਕਰਾਂਗੇ ਅਤੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਤੋਂ ਵੀ ਸਵਾਲ-ਜਵਾਬ ਕਰਾਂਗੇ ਕਿ ਉਹਨਾਂ ਦੀ ਪਾਰਟੀ ਵੱਲੋਂ ਕਿਸਾਨਾਂ ਦੇ ਸੰਘਰਸ਼ ਵਿੱਚ ਕਿਸਾਨਾਂ ਦਾ ਕਿੰਨਾ ਕਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਬਾਰ-ਬਾਰ ਵਾਅਦੇ ਕਰਕੇ ਮੁੱਕਰ ਚੁੱਕੀ ਹੈ। ਅੱdte ਸਾਨੂੰ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਧਰਨਾ ਵੀ ਨਹੀਂ ਦੇਣ ਦਿੱਤਾ ਗਿਆ। ਇਸ ਕਰਕੇ ਅਸੀਂ ਪੂਰੇ ਪੰਜਾਬ ਵਿੱਚ ਭਾਜਪਾ ਦਾ ਵਿਰੋਧ ਕਰਦੇ ਹਾਂ ਤੇ ਇਹਨਾਂ ਦੇ ਖਿਲਾਫ ਪਿੰਡਾਂ ਵਿੱਚ ਜਾ ਕੇ ਪੋਸਟਰ ਲਗਾ ਰਹੇ ਹਾਂ ਮੇਰਾ ਨਾਮ ਕੈਪਟਨ ਸੁਮੰਦਰ ਸਿੰਘ ਹੈ ਕਿਸਾਨ ਮਜ਼ਦੂਰ ਸਮਰਥੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਕੁੱਲੀਆ ਆਪਾਂ ਅੱਧਾ ਭੈਣ ਨਹੀਂ ਆਖਾਂ ਕਰਨਾ ਸੋ ਲਗਾਤਾਰ ਆਪਣੀ ਜਿਹੜੀ ਅਜਿਹੀ ਬੰਦੀ ਨੂੰ ਭਾਜਪਾ ਦਾ ਵਿਰੋਧ ਕਰਾਈਏ ਤੇ ਕਰਦੇ ਵੀ ਰਹਿਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ ਮੋਦੀ ਸਰਕਾਰ ਜੋ ਮੰਗ ਕੇ ਮੁੱਕੀ ਹੋਈ ਹੈ ਜਿੰਨਾ ਜਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਕਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰੜਾ ਵਿਰੋਧ ਕਰਾਂਗੇ। ਆਪੇ ਪੋਸਟਰ ਵੇਖੋ ਜੀ ਆਪਾਂ ਨਹੀਂ ਅੱਡੇ ਦੋ ਲਾਤੇ ਤੂੰ ਦੇਖ ਸਕਦੇ ਹੋ ਰਾਈਟ ਲਫਟ ਲੱਗੇ ਚੌਂਕ ਦੇ। ਇਸ ਤਰ੍ਹਾਂ ਸਾਡੇ ਦੇ ਜਿੰਨੇ ਵੀ ਪਿੰਡ ਇਸ ਬੀਜੇਪੀ ਚੱਲਦੇ ਆ ਸਾਰੇ ਪਿੰਡਾਂ ਦੇ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਅਸੀਂ ਆਪਣਾ ਕਿ ਬਣਾਇਆ ਹੋਇਆ। ਉਹਦੇ ਕਿਸੇ ਪਿੰਡ ਦੇ ਜਿਹੜੇ ਕੈਂਡੀਡੇਟ ਬੀਜੇਪੀ ਦਾ ਹੁੰਦਾ ਤੂੰ ਬ੍ਰੋਕਰੀ ਨਹੀਂ ਅਸੀਂ ਪਾਦਣਗੇ ਆਪਾਂ ਸਾਰੇ ਜਿੰਨੇ ਵੀ ਹੋਵੇ ਸਾਰੇ ਇਕੱਠੇ ਹੋ ਕੇ ਵਿਰੋਧ ਕਰਾਂਗੇ ਅਸੀਂ ਅਸੀਂ ਬੀਜੇਪੀ ਦਾ ਬਾਈਕਟ ਕੀਤਾ ਇਸ ਕਰਕੇ ਹੀ ਇੱਥੇ ਸਾਡੇ ਸਾਡੇ ਭਾਈ ਜਿਹੜੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਹੈ ਜਿਹੜੀ ਸਾਡੀ ਨਜ਼ਰੀਆਵਾਂ ਮੰਗਾਂ ਉਹ ਮੰਗਾਂ ਬਹੁਤ ਬੜੀ ਮੰਗਾਂ ਨੇ ਕਿ ਸੋਟਰੀ ਜਿਹੜੀ ਸਾਡੀ ਮੰਗਾਂ ਉਹ ਹੀ ਮੰਗਦੇ ਬਾਰੇ ਅਸੀਂ ਪਹਿਲਾਂ ਹੀ ਆਹਦੇ ਪੋਸਟਰ ਲਾਇਆ ਜਿੱਥੇ ਪੋਸਟਰ ਹੀ ਰਿਜਨਿੰਗ ਦਾ ਪਾਈਕਟ ਕਰਨ ਵਾਸਤੇ ਪੋਸਟਰ ਲਾ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡਾ ਮੇਨ ਮੰਗਾ ਅਸੀਂ ਹੋਰ ਰੱਖਣਾ ਪਏਗਾ ਬਿਲਕੁਲ ਉਹਨਾਂ ਨੇ ਉੱਤੇ ਬਾਈਕਾਟ ਕੀਤਾ ਜਾਊਗਾ ਪਰ ਇਹ ਖਾਂਦੇ ਜਿੱਤੇ ਹਨ ਮੰਨਣ ਨਹੀਂ ਦਿੱਤਾ ਉਹਨਾਂ ਲਾਪਿੰਡਾਂ ਵਿੱਚ ਹਰਜੀਤ ਕੋ ਇਹਨਾਂ ਨਾਲ ਘਿਰ ਕਰੋ ਅਸੀਂ ਸੱਟੇ ਹੋਇਆ ਕਿ ਅੱਜ ਬੀਜਪੀ ਜਿਹੜੀ ਸਰਕਾਰਾ ਉਹਨੂੰ ਅਸੀਂ ਬੋਟਾ ਨਹੀਂ ਪਾਉਂਿਆ ਉਹ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਦੀ ਮੰਗਾਂ ਕੋਈ ਨਹੀਂ ਮੰਗੀਆਂ ਤੇ ਇਹਨਾਂ ਨੇ ਮੰਗ ਕੇ ਤੇ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤਾ ਵਾ ਇਹ ਮੰਗਾਂ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਇਹਨਾਂ ਨੂੰ ਜਾਣੀ ਹੀ ਤਾਂ ਰਸਤੇ ਵਿੱਚ ਰੋਕੇ ਇਹਨਾਂ ਨੇ ਉਹ ਆਏ ਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣੀ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪ੍ਰਾਣੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਨ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਬਰਸਾਤ ਕੀਤੀ ਉਦੋਂ ਪ੍ਰਦੂਸ਼ਨ ਕੋਈ ਨਹੀਂ ਹੈਗਾ ਇਹਦੇ ਨੇ ਕੋਈ ਪਰਕੁਸ਼ਨ ਇਹਨਾਂ ਸਾਡੇ ਮੰਗਾਂ ਨੂੰ ਮੰਨਦੇ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਬੋਟਾ ਹੈ ਨਾ ਬਿਲਕੁਲ ਨਹੀਂ ਪਾਉਂਗੇ ਨਾ ਇਹ ਬਾਈ ਬੀਪੀ ਸਰਕਾਰ ਦਾ ਬਾਈਕਾਟ ਕੀਤਾ ਅੱਛਾ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦੇਣੇ ਆ ਜੀ ਬਾਈਕਾਟ ਹਾਂ ਬੀਪੀ ਦਾ ਬਾਈਕਾਟ